ਅੰਮ੍ਰਿਤਸਰ ਦੇ ਹਲਕਾ ਰਾਜਾਸਾਂਸੀ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਸੋਨੀਆ ਮਾਨ ਹੋਣਾ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਵਾਲੇ ਸ਼ਖਸ ਨੂੰ police ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇਸ ਸ਼ਖਸ ਦੇ ਵੱਲੋਂ ਪ੍ਰੀਤ ਜੱਟੀ ਨਾਮ ਤੋਂ ਇੱਕ ਫੇਕ ਆਈਡੀ ਬਣਾਈ ਗਈ। ਉਸ ਆਈਡੀ ਦੇ ਰਾਹੀਂ ਸੋਨੀਆ ਮਾਨ ਹੋਣਾ ਨੂੰ ਗੋਲੀਆਂ ਮਾਰ ਕੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਇਸ ਨੂੰ ਲੈ ਕੇ police ਨੂੰ ਲਿਖਤ ਸ਼ਿਕਾਇਤ ਦਿੱਤੀ ਗਈ ਤਾਂ police ਦੇ ਵੱਲੋਂ ਲਗਾਤਾਰ ਇਸ ਸ਼ਖਸ ਦੀ ਭਾਲ ਕੀਤੀ ਜਾ ਰਹੀ ਸੀ। ਤਾਂ ਹੁਣ police ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਔਰ ਇਸ ਸ਼ਖਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਜਿਸ ਦੇ ਵੱਲੋਂ ਪ੍ਰੀਤ ਜੱਟੀ ਨਾਮ ਤੋਂ ਇੱਕ ਫੇਕ ਆਈਡੀ ਬਣਾਈ ਗਈ ਸੀ ਔਰ ਉਸ ਆਈਡੀ ਦੇ ਰਾਹੀਂ ਸੋਨੀਆ ਮਾਨ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਸੀ। ਤਾਂ ਤਸਵੀਰਾਂ ਜੋ ਨੇ ਉਸ ਸ਼ਖਸ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, police ਦੀ ਗ੍ਰਿਫਤ ਦੇ ਵਿੱਚ ਖੜਾ ਇਹ ਸ਼ਖਸ ਉਹੀ ਹੈ ਜਿਸ ਦੇ ਵੱਲੋਂ ਪ੍ਰੀਤ ਜੱਟੀ ਨਾਮ ਤੋਂ ਇੱਕ ਫੇਕ ਆਈਡੀ ਬਣਾਈ ਗਈ ਔਰ ਉਸ ਆਈਡੀ ਦੇ ਰਾਹੀਂ ਸੋਨੀਆ ਮਾਨ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਤਾਂ ਉੱਥੇ ਹੀ police ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਸ਼ਖਸ ਦੇ ਵੱਲੋਂ ਹੋਰ ਵੀ ਕਈ ਆਈਡੀਆਂ ਬਣਾਈਆਂ ਗਈਆਂ ਸੀ। ਕਰੀਬ 4 ਤੋਂ 5 ਫੇਕ ਆਈਡੀਆਂ ਇਸ ਦੇ ਵੱਲੋਂ ਬਣਾਈਆਂ ਗਈਆਂ ਸੀ। ਤਾਂ ਇਸ ਦੇ ਵੱਲੋਂ ਬਣਾਈ ਗਈ ਪ੍ਰੀਤ ਜੱਟੀ ਨਾਮ ਦੀ ਆਈਡੀ ਤੋਂ ਇਸ ਦੇ ਵੱਲੋਂ ਸੋਨੀਆ ਮਾਨ ਹੋਣਾ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਸੀ, ਜਿਸ ਦੇ ਵਿੱਚ police ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਇਸ ਦੇ ਵੱਲੋਂ ਹਥਿਆਰਾਂ ਦੀ ਪੋਸਟਾਂ ਵੀ ਪਾਈਆਂ ਗਈਆਂ ਸੀ, ਗਨ ਵੀ ਵਿਖਾਈ ਗਈ ਸੀ। ਤਾਂ ਹੁਣ ਇਸ ਸ਼ਖਸ ਨੂੰ police ਦੇ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ, ਜਿਸ ਦਾ ਨਾਮ ਗੋਪੀ ਦੱਸਿਆ ਜਾ ਰਿਹਾ ਹੈ, ਜੋ ਕਿ ਅੰਮ੍ਰਿਤਸਰ ਦੇ ਹੀ ਹਲਕਾ ਰਾਜਾਸਾਂਸੀ ਦੇ ਪਿੰਡ ਭਿੰਡੀ ਸੈਦਾਂ ਦਾ ਰਹਿਣ ਵਾਲਾ ਹੈ। ਤਾਂ ਹੁਣ police ਦੇ ਵੱਲੋਂ ਇਸ ਤੋਂ ਹੋਰ ਵੀ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾਵੇਗੀ ਕਿ ਕਿਸ ਦੇ ਕਹਿਣ ਦੇ ਉੱਤੇ ਇਸ ਦੇ ਵੱਲੋਂ ਇਹ ਕਾਰਾ ਕੀਤਾ ਗਿਆ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਵੀ ਹਲਕਾ ਰਾਜਾਸਾਂਸੀ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸੀ ਵਰਕਰਾਂ ਦੇ ਵਿੱਚ ਤਣਾਅ ਚੱਲ ਰਿਹਾ ਸੀ। ਤਾਂ ਉਸੇ ਦੇ ਵਿਚਾਲੇ ਇਸ ਸ਼ਖਸ ਦੇ ਵੱਲੋਂ ਫੇਕ ਆਈਡੀ ਬਣਾ ਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੋਨੀਆ ਮਾਨ ਹੋਣਾ ਨੂੰ ਧਮਕੀ ਦਿੱਤੀ ਗਈ। ਤਾਂ ਇਹ ਸ਼ਖਸ ਕਿਸੇ ਸਿਆਸੀ ਪਾਰਟੀ ਤੋਂ ਸੰਬੰਧ ਰੱਖਦਾ ਹੈ ਜਾਂ ਨਹੀਂ, ਇਹ ਕਿਸ ਦੇ ਕਹਿਣ ਦੇ ਉੱਤੇ ਇਸ ਦੇ ਵੱਲੋਂ ਇਹ ਕਾਰਾ ਕੀਤਾ ਗਿਆ, ਇਹ ਫੇਕ ਆਈਡੀਆਂ ਬਣਾਈਆਂ ਗਈਆਂ, ਧਮਕੀਆਂ ਦਿੱਤੀਆਂ ਗਈਆਂ, ਇਸ ਨੂੰ ਲੈ ਕੇ ਵੀ police ਦੇ ਵੱਲੋਂ ਹਰ ਐਂਗਲ ਤੋਂ ਇਸ ਦੀ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ police ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਸ਼ਖਸ ਨੂੰ ਵੇਖ ਸਕਦੇ ਹੋ, ਜਿਸ ਦੇ ਵੱਲੋਂ ਫੇਕ ਆਈਡੀ ਬਣਾਈ ਗਈ ਸੀ। ਪ੍ਰੀਤ ਜੱਟੀ ਨਾਮ ਤੋਂ ਹੀ ਆਈਡੀ ਬਣਾਈ ਗਈ ਸੀ ਔਰ ਇਸੇ ਆਈਡੀ ਦੇ ਰਾਹੀਂ ਇਸ ਦੇ ਵੱਲੋਂ ਸੋਨੀਆ ਮਾਨ ਹੋਣਾ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਔਰ ਗੋਲੀਆਂ ਮਾਰ ਕੇ ਜਾਨੋਂ ਮਾਰਨ ਦੀ ਗੱਲ ਵੀ ਕੀਤੀ ਗਈ। ਤਾਂ ਜਿਸ ਤੋਂ ਬਾਅਦ police ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਔਰ ਕੁੜੀਆਂ ਦੇ ਨਾਮ ਤੋਂ ਫੇਕ ਆਈਡੀ ਬਣਾ ਕੇ ਧਮਕੀਆਂ ਦੇਣ ਵਾਲੇ ਇਸ ਸ਼ਖਸ ਨੂੰ police ਦੇ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਇਸ ਮਾਮਲੇ ਨੂੰ ਲੈ ਕੇ police ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਪ੍ਰੀਤ ਜੱਟੀ ਬਣਿਆ ਹਾਂ।
ਕੀ ਬਣਿਆ?
ਪ੍ਰੀਤ ਜੱਟੀ ਕੌਣ ਆ?
ਸਰ, ਉਹ ਆਈਡੀ ਫੇਕ ਸੀ।
ਕਿਹਦੀ ਫੇਕ ਆਈਡੀ ਆ ਉਹ?
ਤੂੰ ਬਣਾਈ ਸੀ?
ਸਰ, ਫਨੀ ਕਮੈਂਟ ਕੀਤਾ ਸੀ ਉਦਾਂ।
ਹੈਂ?
ਉਦਾਂ ਸਰ ਕਮੈਂਟ ਕਰਤਾ ਸੀ।
ਅੱਛਾ, ਤੂੰ ਕਮੈਂਟ ਕੀਤਾ ਸੀ।
ਹਾਂਜੀ।
ਤੇ ਆਈਡੀ ਪੋਸਟ ਕਿਹਦੇ ਵੱਲੋਂ ਪਾਈ ਗਈ ਹੈ?
ਇਹ ਜੀ ਆਮ ਆਦਮੀ ਪਾਰਟੀ ਦੇ ਹਲਕਾ ਰਾਜਾਸਾਂਸੀ ਤੋਂ ਇੰਚਾਰਜ ਮੈਡਮ ਸੋਨੀਆ ਮਾਨ ਨੂੰ ਸੋਸ਼ਲ ਮੀਡੀਆ ਰਾਹੀਂ ਕਿਸੇ ਵੱਲ ਅਨਨੋਨ ਬੰਦੇ ਵੱਲੋਂ ਗੋਲੀਆਂ ਮਾਰ ਕੇ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਗਈਆਂ ਸੀ। ਉਸ ਸਬੰਧ ਦੇ ਵਿੱਚ ਸੋਸ਼ਲ ਮੀਡੀਆ ਹੈਂਡਲਰ ਉਹਨਾਂ ਦੇ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਸੀ, ਜਿਸ ਸੰਬੰਧੀ ਮਾਨਯੋਗ ਐਸਐਸਪੀ ਸ਼੍ਰੀ ਸੁਹੇਲ ਮੀਰ ਜੀ ਆਈਪੀਐਸ ਅੰਮ੍ਰਿਤਸਰ ਦਿਹਾਤੀ, ਉਹਨਾਂ ਵੱਲੋਂ ਤੁਰੰਤ ਐਫਆਈਆਰ ਦਰਜ ਕਰਨ ਦਾ ਹੁਕਮ ਹੋਇਆ, ਜਿਸ ਤੇ ਐਫਆਈਆਰ ਨੰਬਰ 8 ਅੰਡਰ ਸੈਕਸ਼ਨ IT act 66C, 66D ਔਰ 351(2) ਔਰ 318(4) BNS ਤਹਿਤ ਕੇਸ ਰਜਿਸਟਰ ਕੀਤਾ ਗਿਆ ਔਰ ਤੁਰੰਤ ਇਸ ਕੇਸ ਦੀ ਤਫਤੀਸ਼ ਅਲੱਗ-ਅਲੱਗ ਯੂਨਿਟਾਂ ਰਾਹੀਂ ਟੀਮਾਂ ਬਣਾ ਕੇ ਸ਼ੁਰੂ ਕਰ ਦਿੱਤੀ ਗਈ, ਜਿਸ ਦੀ ਇਸ ਪੂਰੀ ਟੀਮ ਨੂੰ ਹੈੱਡ ਕਰ ਰਹੇ ਸੀਗੇ ਮਾਨਯੋਗ ਸ਼੍ਰੀ ਅਦਿੱਤਿਆ ਵਾਰੀਅਰ SPD। ਉਹਨਾਂ ਦੀ ਰਹਿਨੁਮਾਈ ਹੇਠ ਅਲੱਗ-ਅਲੱਗ ਟੀਮਾਂ ਨੇ ਟੈਕਨੀਕਲ ਔਰ ਹਿਊਮਨ ਇੰਟੈਲੀਜੈਂਸ ਰਾਹੀਂ ਇਸ ਕੇਸ ਨੂੰ ਟਰੇਸ ਕਰਦਿਆਂ ਹੋਇਆਂ ਇੱਕ ਗੋਪੀ ਨਾਮ ਦਾ ਵਿਅਕਤੀ, ਜੋ ਕਿ ਅਲੱਗ-ਅਲੱਗ ਆਈਡੀਆਂ, ਪੰਜ ਸੱਤ ਆਈਡੀਆਂ ਅਲੱਗ-ਅਲੱਗ ਬਣਾ ਕੇ ਉਹ ਧਮਕੀਆਂ ਦੇ ਰਿਹਾ ਸੀ, ਉਹਨੂੰ ਆਇਡੈਂਟੀਫਾਈ ਕਰਕੇ ਇਸ ਕੇਸ ਵਿੱਚ ਨਾਮਜ਼ਦ ਕੀਤਾ ਔਰ ਉਹਦੀ ਤੁਰੰਤ ਗ੍ਰਿਫਤਾਰੀ ਕੀਤੀ ਗਈ।
ਸਰ, ਕਾਰਨ ਕੀ ਹੈ, ਕਿਉਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜੀ ਇਹਦੇ ਵੱਲੋਂ?
ਇਹਦੇ ਕਾਰਨ ਇਹਦੇ ਵਿੱਚ ਇਹਦਾ ਜਿਹੜਾ ਪਿਛੋਕੜ ਸੀਗਾ, ਇਹ ਥਾਣਾ ਭਿੰਡੀ ਸੈਦਾਂ ਦੇ ਵਿੱਚ ਇਹਦਾ ਪਿੰਡ ਪੈਂਦਾ ਭਿੰਡੀ ਸੈਦਾਂ, ਉੱਥੋਂ ਦਾ ਇਹ। ਉਹ ਸਾਰੇ ਕਾਰਨਾਂ ਨੂੰ ਹਾਲੇ ਗਹਿਰਾਈ ਨਾਲ ਤਫਤੀਸ਼ ਕਰਕੇ ਔਰ ਹਰੇਕ ਪੱਖ ਤੋਂ, ਹਰੇਕ ਐਂਗਲ ਤੋਂ ਇਸ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ ਜੀ।
ਇਹਦੀ ਉਮਰ ਕਿੰਨੀ ਜੀ, ਪੜ੍ਹਿਆ ਕਿੰਨਾ?
ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਲੜਾਈ ਦਾ ਇੱਕ ਹਿੱਸਾ ਬਣ ਗਿਆ ਹੈ ਜਾਂ ਉਹਦਾ ਹਿੱਸਾ ਹੀ ਹੈ?
ਉਹ ਤਫਤੀਸ਼ ਦਾ ਮੈਟਰ ਹੈ ਜੀ। ਉਹ ਹਾਲੇ ਤੇ ਅਰੈਸਟ ਕੀਤੀ ਗਈ ਹੈ, ਜਿਸ ਕਰਕੇ ਅੱਜ ਅਰੈਸਟ ਤੋਂ ਬਾਅਦ ਬਾਕੀ ਤਫਤੀਸ਼ ਦੇ ਵਿੱਚ ਜਿੱਦਾਂ ਜਿੱਦਾਂ ਤੱਥ ਆਉਣਗੇ, ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਸਰ, ਇਹ ਇਕੱਲਾ ਹੀ ਹੈਗਾ ਸੀ, ਨਾਲ ਕੋਈ ਹੋਰ ਵੀ ਹੈਗਾ ਸੀ ਇਹਦੇ?
ਇਹ ਸਾਰੀਆਂ ਚੀਜ਼ਾਂ ਤਫਤੀਸ਼ ਦੇ ਵਿੱਚ ਆਉਣਗੀਆਂ ਜੀ। ਹਾਲੇ ਫਿਲਹਾਲ ਇਹਦੀ ਇੱਕ ਦੀ ਗ੍ਰਿਫਤਾਰੀ ਕੀਤੀ ਗਈ ਹੈ ਜੀ।
ਕਿਸ ਨਾਂ ਦੇ ਉੱਤੇ ਇਹਨੇ ਆਈਡੀ ਬਣਾਈ, ਜਿਸ ਨਾਂ ਦੇ ਉੱਤੇ ਇਸਨੇ ਮੈਸੇਜ?
ਇਹਦੀ ਉਮਰ ਕਿੰਨੀ ਜੀ?
ਇਹਨੇ ਅਲੱਗ-ਅਲੱਗ ਪੰਜ ਛੇ ਆਈਡੀਆਂ ਅਲੱਗ-ਅਲੱਗ ਬਣਾਈਆਂ ਜੀ, ਅਲੱਗ-ਅਲੱਗ ਨਾਵਾਂ ਦੀਆਂ।
ਮਨਸ਼ਾ ਕੀ ਲੱਗਦੀ ਹੈ?
ਮਨਸ਼ਾ ਇਹਦੇ ਵਿੱਚ ਹਾਲੇ ਤੱਕ ਜੋ ਸਾਹਮਣੇ ਆਇਆ ਵਾ, ਇਹ BA first year ਦੇ ਵਿੱਚ ਪੜ੍ਹਦਾ ਵਾ। ਪ੍ਰਵੋਕ ਹੋ ਕੇ ਜੋ ਮੁੱਢਲੀ ਤਫਤੀਸ਼ ਦੇ ਵਿੱਚ ਇਹਨੇ ਤੈਸ਼ ਦੇ ਵਿੱਚ ਆ ਕੇ ਦਿੱਤਾ। ਬਾਕੀ ਜਿਹੜਾ ਵਾ ਇਹਦੇ ਹਰ ਐਂਗਲ ਤੋਂ, ਕਿਉਂਕਿ ਇਹ ਮਾਮਲਾ ਥੋੜ੍ਹਾ ਸੀਰੀਅਸ ਆ, ਇਹਦਾ ਹਰੇਕ ਐਂਗਲ ਹਾਲੇ ਘੋਖਣਾ ਜ਼ਰੂਰੀ ਹੈ ਜੀ।
ਉਮਰ ਕਿੰਨੀ ਜੀ? ਉਮਰ ਕਰਦਾ ਕੀ ਹੈ?
ਉਮਰ ਇਹਦੀ BA first year ਦੇ ਵਿੱਚ ਪੜ੍ਹਦਾ ਜੀ ਹਾਲੇ।
ਤੇ ਕੁੜੀ ਦੇ ਨਾਮ ਤੇ ਆਈਡੀ ਬਣਾਈ ਗਈ ਹੈ ਇਹਦੇ ਵੱਲੋਂ?
ਇਹ ਕੁੜੀ ਨਾਂ ਦੇ ਬਣਾਈਆਂ ਗਈਆਂ ਵਾ, ਮੁੰਡਿਆਂ ਦੇ ਨਾਂ ਤੋਂ ਹੀ ਬਣਾਈਆਂ, ਅਲੱਗ-ਅਲੱਗ ਆਈਡੀਜ਼ ਆ। ਇਹਨੇ ਆਪਣੀ ਪਛਾਣ ਨੂੰ ਛੁਪਾਇਆ, ਅਲੱਗ-ਅਲੱਗ ਆਈਡੀਜ਼ ਬਣਾਈਆਂ ਵਾ।
ਸਰ, ਸੋਨੀਆ ਮਾਨ ਨਹੀਂ ਆਮ ਆਦਮੀ ਪਾਰਟੀ ਤੋਂ ਲਿੰਕ, ਇਹ ਵੀ ਕਿਸੇ ਸਿਆਸੀ ਪਾਰਟੀ ਤੋਂ ਲਿੰਕ ਰੱਖਦਾ ਬੰਦਾ?
ਇਹ ਹਾਲੇ ਤਫਤੀਸ਼ ਕਰ ਰਹੇ ਹਾਂ ਜੀ। ਤਫਤੀਸ਼ ਤੋਂ ਬਾਅਦ ਜੋ ਤੱਥ ਆਉਣਗੇ, ਤੁਹਾਨੂੰ ਸਾਂਝੇ ਕੀਤੇ ਜਾਣਗੇ।
ਇਹਦੇ ਕੋਲੋਂ ਹੁਣ ਤੱਕ ਕੀ ਪੁੱਛਗਿੱਛ ਕੀਤੀ ਗਈ ਹੈ ਜੀ?
ਸਰ, ਇਹ ਇਕੱਲਾ ਹੀ ਸੀ, ਇਹਦੇ ਨਾਲ ਹੋਰ ਵੀ ਹੈਗੇ ਕੁਝ ਬੰਦੇ?
ਫਿਲਹਾਲ ਤਾਂ ਇਹ ਇਕੱਲਾ ਹੀ ਸੀਗਾ ਜੀ। ਇਹਦੀ ਆਈਡੀ ਜਿਹੜੀ ਸੀਗੀ, ਜਿਸ ਆਈਡੀ ਤੋਂ ਇਹਨੇ ਥ੍ਰੈਟ ਕੀਤਾ ਸੀਗਾ, ਉਸ ਆਈਡੀ ਤੋਂ ਹਾਲੇ ਤੱਕ ਇਹਦੇ ਤੱਕ ਪਹੁੰਚੇ ਆ। ਅੱਗੋਂ ਤਫਤੀਸ਼ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਫੈਕਟਸ ਪਤਾ ਲੱਗਣਗੇ ਜਾਂ ਟੈਕਨੀਕਲ ਐਵੀਡੈਂਸ ਆਏਗੀ, ਉਹਦੇ ਮੁਤਾਬਕ ਅੱਗੋਂ।
ਕੀ ਇਹ ਕੰਮ ਕਰਨਾ ਚਾਹੁੰਦਾ ਜਾਂ ਫਿਰ ਕੋਈ ਇਹਦੇ ਕੋਲ ਕੰਮ ਕਰਾਉਣਾ ਚਾਹੁੰਦਾ ਸੀ?
ਇਹੀ ਚੀਜ਼ਾਂ ਤਫਤੀਸ਼ ਦਾ ਵਿਸ਼ਾ ਹੈ ਜੀ।
ਇਹ ਗੋਲੀਆਂ ਜਿਹੜੇ ਮਾਰਨੀਆਂ ਸੀ, ਉਹ ਪਿਸਟਲ ਹਲੇ ਲੱਭਣੀ ਹੋਣੀ ਤੁਸੀਂ?
ਇਹਨੇ ਆਪਣੀ ਆਈਡੀ ਤੇ ਪਿਸਟਲ ਦੀਆਂ ਫੋਟੋਆਂ ਵੀ ਲਾਈਆਂ ਗਈਆਂ ਜੀ, ਉਹ ਸਾਰੀ ਰਿਕਵਰੀ ਹੋਏਗੀ।
ਅੱਛਾ।